SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਹੀ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਆਤਿਸ਼ੀ ਦੀ। ਕਹਿੰਦੇ ਇੱਕੀ ਤਰੀਕ ਨੂੰ ਮੁੱਖ ਮੰਤਰੀ ਅਹੁਦੇ ਦੀ ਸਹੁੰ ਚੁੱਕ ਸਕਦੇ ਨੇ।
ਬਿਲਕੁਲ ਜੀ ਬਿਲਕੁਲ, ਅਰਵਿੰਦ Kejriwal ਦੇ ਵੱਲੋਂ ਅਸਤੀਫਾ ਦਿੱਤਾ ਹੋਇਆ। ਉਹ ਕਹਿੰਦੇ ਵੀ ਲੈਫਟੀਨੈਂਟ ਗਵਰਨਰ ਨੇ, ਐਲਜੀ ਨੇ ਭੇਜ ਦਿੱਤਾ ਜੀ ਦ੍ਰੋਪਦੀ ਮੁਰਮੂ ਯਾਨੀ ਕਿ ਦੇਸ਼ ਦੀ ਰਾਸ਼ਟਰਪਤੀ ਨੂੰ। ਉਹਨਾਂ ਦੇ ਵੱਲੋਂ ਜਦੋਂ ਮਨਜ਼ੂਰ ਕਰ ਲਿਆ ਗਿਆ, ਇੱਕ ਤਾਂ ਗੱਲ ਇਹ ਹੋ ਗਈ ਉਹ ਸਾਬਕਾ ਹੋ ਜਾਣਗੇ। ਅਰਵਿ ਜਿਹੜੇ ਅਰਵਿੰਦ Kejriwal ਦੀ ਥਾਂ ਦੇ ਉੱਤੇ ਆਤਿਸ਼ੀ ਨੇ, ਮੰਨਿਆ ਜਾ ਰਿਹਾ ਅੰਦਾਜ਼ਾ ਵੀ ਇੱਕੀ ਤਰੀਕ ਨੂੰ ਯਾਨੀ ਕਿ ਪਰਸੋਂ ਸਹੁੰ ਚੁੱਕ ਲੈਣੀ ਆ। ਮੰਤਰੀ ਮੰਡਲ ਦੇ ਵਿੱਚ ਕੋਈ ਬਦਲਾਅ ਹੁੰਦਾ ਜਾਂ ਨਹੀਂ ਹੁੰਦਾ ਇਹ ਵੀ ਸਮਾਂ ਦੱਸੂਗਾ, ਪਰ ਉਹਨਾਂ ਨੇ ਸਹੁੰ ਚੁੱਕ ਲੈਣੀ ਆ। ਅਗਲੀ ਗੱਲ ਇਹ ਵੀ ਸੰਜੇ ਸਿੰਘ ਨੇ ਜਾਣਕਾਰੀ ਦਿੱਤੀ ਹੈ ਵੀ Kejriwal ਹੋਰਾਂ ਨੇ ਐਲਾਨ ਕੀਤਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਮੈਂ ਸਰਕਾਰੀ ਬੰਗਲਾ ਵੀ ਛੱਡ ਦੇਣਾ। ਇੱਕ ਹਫ਼ਤੇ ਦੇ ਵਿੱਚ ਵਿੱਚ ਉਹਨੇ ਸਰਕਾਰੀ ਬੰਗਲਾ ਛੱਡ ਦੇਣਾ ਤੇ ਸੰਜੇ ਸਿੰਘ ਨੇ ਕਿਹਾ ਜੀ ਕਿ ਮੈਂ ਕਿਹਾ ਸੀ ਵੀ ਤੁਹਾਨੂੰ ਇਹ ਬੰਗਲਾ ਛੱਡਣ ਦੀ ਲੋੜ ਨਹੀਂ, ਤੁਹਾਡੇ ਸੁਰੱਖਿਆ ਦੇ ਕਈ ਕਾਰਨ ਹੈਗੇ, ਤੁਸੀਂ ਕਿਤੇ ਹੋਰ ਨਾ ਰਹੋ। ਤੇ Kejriwal ਨੇ ਉਹ ਕਹਿੰਦੇ ਅੱਗੋਂ ਇਹ ਗੱਲ ਕਹੀ ਵੀ ਜਦੋਂ ਮੈਂ ਮੁੱਖ ਮੰਤਰੀ ਹੀ ਨਹੀਂ ਤੇ ਫਿਰ ਮੈਂ ਇਸ ਕੁਰਸੀ ਦੇ ਉੱਤੇ ਜਦੋਂ ਨਹੀਂ ਤਾਂ ਬੰਗਲਾ ਕਿਹੜੀ ਗੱਲੋਂ ਆਪਣੇ ਹੱਥ ਦੇ ਵਿੱਚ ਰੱਖਣਾ, ਬੰਗਲਾ ਵੀ ਮੈਂ ਛੱਡ ਦੇਣਾ, ਸਾਰੀਆਂ ਸਰਕਾਰੀ ਸਹੂਲਤਾਂ ਛੱਡ ਦੇਣੀਆਂ। ਯਾਨੀ ਕਿ ਗੱਲ ਇਹ ਆ ਵੀ ਅਰਵਿੰਦ Kejriwal ਦੇ ਵੱਲੋਂ ਫਿਰ ਕਿਹਾ ਗਿਆ ਵੀ ਜੇ ਤਾਂ ਮੈਂ ਭ੍ਰਿਸ਼ਟਾਚਾਰੀ ਹਾਂ ਤਾਂ ਮੈਨੂੰ ਕੋਈ ਵੋਟ ਨਾ ਪਾਈ ਜਾਵੇ, ਜੇ ਮੈਂ ਇਮਾਨਦਾਰ ਹਾਂ ਤਾਂ ਮੈਨੂੰ ਵੋਟ ਪਾਓ, ਤੇ ਮੈਨੂੰ ਪਾਈ ਗਈ ਇੱਕ ਇੱਕ ਵੋਟ ਇਸ ਗੱਲ ਦਾ ਸਰਟੀਫਿਕੇਟ ਹੋਊਗੀ ਕਿ ਮੈਂ ਇਮਾਨਦਾਰ ਹਾਂ ਤੇ ਤੁਸੀਂ ਮੇਰੀ ਇਮਾਨਦਾਰੀ ਨਾਲ ਖੜੇ ਹੋ। ਸੋ Kejriwal ਸਾਹਿਬ ਦੇ ਵੱਲੋਂ ਕੀਤਾ ਗਿਆ ਇਹ ਫੈਸਲਾ ਕਿੰਨਾ ਕੁ ਵਧੀਆ ਸਾਬਤ ਹੁੰਦਾ ਸਮਾਂ ਦੱਸੂਗਾ। Kejriwal ਸਾਹਿਬ ਦੇ ਵੱਲੋਂ ਜੋ ਇਹ ਅਸਤੀਫਾ ਦਿੱਤਾ ਗਿਆ, ਜੋ ਕੁਰਸੀ ਛੱਡ ਦਿੱਤੀ ਗਈ ਆ, ਜੋ ਦੁਬਾਰਾ ਜੇਕਰ ਫਿਰ ਚੁਣ ਕੇ ਆਏ ਤਾਂ ਹੀ ਕੁਰਸੀ ਤੇ ਬੈਠੂ, ਆਹ ਗੱਲ ਕਹੀ ਗਈ ਹੈ, ਇਹ ਹੁਣ ਕਿੰਨਾ ਕੁ ਕਾਰਗਰ ਸਾਬਤ ਹੁੰਦੀ ਹੈ ਇਹ ਸਮਾਂ ਦੱਸੂਗਾ, ਪਰ ਇਹਦੇ ਕਰਕੇ ਦਿੱਲੀ ਦੀ ਰਾਜਨੀਤੀ ਵਿੱਚ ਭੁਚਾਲ ਜਿਹਾ ਆ ਗਿਆ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਔਰ ਕੱਲੀ ਦਿੱਲੀ ਦੀ ਰਾਜਨੀਤੀ ਨਹੀਂ, ਹਰ ਪਾਸੇ ਮੈਨੂੰ ਲੱਗਦਾ ਕਿ ਸਿਆਸਤ ਇਸ ਗੱਲ ਦਾ ਕਰਕੇ ਬਹੁਤ ਜ਼ਿਆਦਾ ਗਰਮਾ ਗਈ ਹੈ। ਹਰ ਕੋਈ ਇਸ ਗੱਲ ਦੇ ਵੱਲ ਨਿਗਾਹ ਟਿਕਾਈ ਬੈਠਾ ਕਿ ਹੁਣ ਆਖਰਕਾਰ ਕੀ ਬਣੂਗਾ। ਖੈਰ, ਉਧਰ ਜੰਮੂ ਕਸ਼ਮੀਰ ਦੇ ਵਿੱਚ ਕਹਿੰਦੇ ਚੌਵੀ ਵਿਧਾਨ ਸਭਾ ਸੀਟਾਂ ਦੇ ਲਈ ਪਹਿਲੇ ਗੇੜ ਦੀਆਂ ਜਿਹੜੀਆਂ ਵੋਟਾਂ ਉਹ ਪੈ ਗਈਆਂ ਨੇ ਜੀ।
ਬਿਲਕੁਲ ਜੀ ਬਿਲਕੁਲ, ਪਹਿਲੇ ਗੇੜ ਦੀਆਂ ਵੋਟਾਂ ਪੈ ਗਈਆਂ ਚੌਵੀ ਵਿਧਾਨ ਸਭਾ ਸੀਟਾਂ ਦੇ ਲਈ ਤੇ ਤਿੰਨ ਪੜਾਵਾਂ ਦੇ ਵਿੱਚ ਇੱਥੇ ਵੋਟਾਂ ਪੈਣੀਆਂ ਤੇ ਦੂਜੇ ਪੜਾਅ ਦੀਆਂ ਵੋਟਾਂ ਪੈਣੀਆਂ ਹੈਗੀਆਂ ਪੱਚੀ ਸਤੰਬਰ ਨੂੰ, ਯਾਨੀ ਕਿ ਕੁਝ ਦਿਨਾਂ ਬਾਅਦ ਵੋਟਾਂ ਪੈ ਜਾਣੀਆਂ ਇੱਥੇ। ਪਹਿਲੇ ਪੜਾਅ ਦੀਆਂ ਜਿਹੜੀਆਂ ਕੱਲ੍ਹ ਵੋਟਾਂ ਪਈਆਂ, ਇਹ ਲਗਭਗ ਇਕਾਹਠ ਫੀਸਦੀ ਵੋਟਾਂ ਪਈਆਂ, ਲਗਭਗ ਇਕਾਹਠ ਫੀਸਦੀ। ਤੇ ਵੋਟਾਂ ਪਾਉਣ ਦਾ ਕੰਮ ਆ ਜਿਹੜਾ ਉਹ ਸ਼ਾਂਤੀਪੂਰਨ ਤਰੀਕੇ ਨਾਲ ਨੇਪਰੇ ਚੜ੍ਹਿਆ ਹੈਗਾ। ਇਹਦੇ ਵਿੱਚ ਨੌਜਵਾਨਾਂ ਨੇ, ਇਹਦੇ ਵਿੱਚ ਬਜ਼ੁਰਗਾਂ ਨੇ, ਮਾਵਾਂ ਭੈਣਾਂ ਨੇ ਤੇ ਕਤਾਰ ਦੇ ਵਿੱਚ ਲੱਗ ਕੇ ਬੂਥਾਂ ਤੇ ਖੜ੍ਹ ਕੇ ਤੇ ਵੋਟਾਂ ਪਾਈਆਂ ਹੈਗੀਆਂ। ਤੇ ਦੂਜੀ ਗੱਲ ਇਹ ਹੈ ਵੀ ਸਭ ਤੋਂ ਵੱਧ ਵੋਟਾਂ ਪਈਆਂ ਹੈਗੀਆਂ ਜੀ ਕਿਸ਼ਤਵਾੜ ਦੇ ਵਿੱਚ ਸਤੱਤਰ ਪਰਸੈਂਟ ਦੇ ਕਰੀਬ।
ਤੇ ਪੁਲਵਾਮਾ ਦੇ ਵਿੱਚ ਸਭ ਤੋਂ ਘੱਟ ਵੋਟਾਂ ਪਈਆਂ। ਸੋ ਜਿਹੜੀ ਔਸਤ ਆ ਲੰਘੇ ਕੱਲ੍ਹ ਚੌਵੀ ਸੀਟਾਂ ਦੀ, ਇਹ ਲਗਭਗ ਇਕਾਹਠ ਫੀਸਦੀ ਨਿਕਲੀ ਆ। ਸੋ ਦਸ ਸਾਲਾਂ ਬਾਅਦ ਇਹ ਵੋਟਾਂ ਪਈਆਂ ਤੇ ਇਹਨਾਂ ਵੋਟਾਂ ਦੇ ਵਿੱਚ ਐਤਕੀ ਸਾਰੀਆਂ ਸਿਆਸੀ ਧਿਰਾਂ ਨੇ ਖੂਬ ਜ਼ੋਰ ਅਜ਼ਮਾਈ ਕੀਤੀ ਆ। ਨੈਸ਼ਨਲ ਕਾਨਫਰੰਸ ਤੇ ਕਾਂਗਰਸ ਦਾ ਆਪਸ ਦੇ ਵਿੱਚ ਗੱਠਜੋੜ ਆ। ਬੀਜੇਪੀ ਕਹਿੰਦੀ ਵੀ ਸਾਡੀ ਸਰਕਾਰ ਬਣ ਜੂਗੀ ਤੇ ਉਹ ਧਿਰ ਕਹਿੰਦੀ ਜੀ ਨੈਸ਼ਨਲ ਕਾਨਫਰੰਸ ਤੇ ਕਾਂਗਰਸ ਵੀ ਸਾਡੀ ਸਰਕਾਰ ਬਣ ਜੂਗੀ। ਵੇਹਨੇ ਭਾਈ ਉੱਥੇ ਕਿਹਦੀ ਸਰਕਾਰ ਬਣਦੀ ਆ। ਪਰ ਕੁੱਲ ਮਿਲਾ ਕੇ ਗੱਲ ਸਿਰਫ ਇੰਨੀ ਆ ਵੀ ਜਿਹੜੀਆਂ ਐਤਕੀ ਤਿੰਨ ਸੌ ਸੱਤਰ ਧਾਰਾ ਹਟਾਏ ਜਾਣ ਤੋਂ ਬਾਅਦ ਦਸ ਵਰਿਆਂ ਬਾਅਦ ਇਹ ਵੋਟਾਂ ਪੈਣ ਲੱਗੀਆਂ ਤੇ ਐਤਕੀ ਬੰਦੂਕਾਂ ਦੀ ਛਾਂ ਤਹਿਤ ਵੋਟਾਂ ਪੈ ਰਹੀਆਂ। ਕੁਝ ਵੀ ਅਣਸੁਖਾਵਾਂ ਨਾ ਵਾਪਰੇ, ਇਹਦੇ ਲਈ ਕੋਸ਼ਿਸ਼ਾਂ ਜਾਰੀ ਹੈਗੀਆਂ। ਸੋ ਵਾਪਰਿਆ ਕੁਝ ਨਹੀਂ, ਅਗਲੇ ਦੋਨੋਂ ਪੜਾਅ ਵੀ ਸੋਹਣੇ ਨਿਕਲ ਜਾਣ, ਇਸ ਗੱਲ ਦੀ ਕਾਮਨਾ ਕਰਦੇ ਹਾਂ। ਪਰ ਤੀਜੇ ਪੜਾਅ ਦੇ ਵਿੱਚ ਹਰਿਆਣਾ ਵੀ ਨਾਲ ਆ, ਸੋ ਉੱਥੇ ਵੀ ਵੋਟਾਂ ਨਾਲ ਨਾਲ ਪੈਣਗੀਆਂ। ਸੋ ਵੇਹਨੇ ਭਾਈ ਕਿੱਥੇ ਕਿੰਨੇ ਪਰਸੈਂਟ ਵੋਟਾਂ ਪੈਂਦੀਆਂ ਉਹਦੇ ਸਮੇਂ ਦੇ ਵਿੱਚ। ਫਿਲਹਾਲ ਇੱਥੇ ਕੰਮ ਜ਼ੋਰਾਂ ਦੇ ਉੱਤੇ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਹੁਣ Punjab ਦੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Punjab ਦੇ ਮੁੱਖ ਮੰਤਰੀ ਦੀ। ਕਹਿੰਦੇ ਕਿ ਸਿਹਤ ਵਿਗੜ ਗਈ ਹੈ, ਸਿਹਤ ਖਰਾਬ ਹੈ ਤੇ ਅਪੋਲੋ ਦੇ ਵਿੱਚ ਦਾਖਲ ਕੀਤਾ ਗਿਆ ਜੀ ਉਹਨਾਂ ਨੂੰ, ਕੀ ਹੋਇਆ?
ਦੇਖੋ ਜੀ, ਜੇ ਤਾਂ ਅਸੀਂ ਬਿਕਰਮ ਸਿੰਘ ਮਜੀਠੀਆ ਦੀ ਪ੍ਰੈਸ ਕਾਨਫਰੰਸ ਦੇਖੀਏ ਤਾਂ ਉਹ ਤਾਂ ਇਹ ਗੱਲ ਕਹਿੰਦੇ ਵੀ ਭਾਈ ਡੱਕ ਕੇ ਤੇ ਡਿੱਗ ਪਏ, ਇਹਨਾਂ ਨੇ ਦਾਰੂ ਬਹੁਤ ਪੀਤੀ ਸੀ, ਇਸ ਕਰਕੇ ਲੜਖੜਾ ਗਏ ਤੇ ਡਿੱਗ ਪਏ। ਉਹਨਾਂ ਨੇ ਤਾਂ ਇਹ ਵੀ ਦੋਸ਼ ਲਾਏ ਲੰਘੇ ਕੱਲ, ਕਹਿੰਦੇ ਜੀ ਇਹਨਾਂ ਨੇ, ਭਗਵੰਤ ਮਾਨ ਨੇ, ਇਹਨਾਂ ਦੇ ਬਾਕੀ ਨਾਲ ਦੇ ਸਾਥੀਆਂ ਨੇ, ਜਿਹੜੇ ਅੱਠ ਦਸ ਜਣੇ ਜਹਾਜ਼ ਦੇ ਵਿੱਚ ਸੀ, ਉਹਨਾਂ ਨੇ ਪੈਗ ਲਾਏ ਤੇ ਪੈਗ ਵੀ ਜ਼ਿਆਦਾ ਲਾ ਲਏ, ਇਹ ਤਾਂ ਕਰਕੇ ਲੜਖੜਾ ਗਏ ਤੇ ਡਿੱਗ ਪਏ। ਜਦ ਕਿ ਭਗਵੰਤ ਮਾਨ ਦੀ ਟੀਮ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜਦੋਂ ਉਹ ਉਤਰਦੇ ਸੀਗੇ ਚੰਡੀਗੜ੍ਹ ਦੇ ਏਅਰਪੋਰਟ ਦੇ ਉੱਤੇ, ਉਦੋਂ ਪੌੜੀ ਉਹਨਾਂ ਨੂੰ ਦਿਸੀ ਨਹੀਂ ਤੇ ਉਹਨਾਂ ਦਾ ਪੈਰ ਉਰੇ ਪਰੇ ਹੋ ਗਿਆ ਤੇ ਜਿਹਦੇ ਕਰਕੇ ਅਟਕ ਕੇ ਉਹ ਡਿੱਗ ਪਏ ਆ। ਹੁਣ ਦੋਵਾਂ ਗੱਲਾਂ ਦੇ ਵਿੱਚੋਂ ਸੱਚੀ ਗੱਲ ਕਿਹੜੀ ਆ, ਆਪਾਂ ਨੂੰ ਤਾਂ ਇਹਦੇ ਬਾਰੇ ਪਤਾ ਨਹੀਂਗਾ। ਹੋ ਸਕਦਾ ਪੈਗ ਲੱਗੇ ਹੋਣ, ਹੋ ਸਕਦਾ ਅਟਕ ਕੇ ਡਿੱਗੇ ਹੋਣ। ਬੰਦਾ ਡਿੱਗਦਾ ਵੀ ਹੁੰਦਾ ਕਈ ਵਾਰੀ ਪੌੜੀਆਂ ਤੋਂ, ਆਪਾਂ ਵੀ ਡਿੱਗ ਪੈਂਦੇ ਹਾਂ, ਆਪਾਂ ਕਿਹੜਾ ਪੈਗ ਲਾਇਆ ਹੁੰਦਾ। ਪਰ ਗੱਲ ਇਹ ਜੀ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਕਿਹਾ, ਉਹ ਕਹਿੰਦੇ ਵੀ ਪਹਿਲਾਂ ਵੀ ਆਪਾਂ ਬੜੀ ਵਾਰ ਦੇਖਿਆ ਵੀ ਦਾਰੂ ਪੀ ਕੇ ਹੀ ਬੋਲਦੇ ਹੁੰਦੇ ਆ, ਦਾਰੂ ਪੀਤੀ ਬਿਨਾਂ ਇਹ ਰਹਿ ਨਹੀਂ ਸਕਦੇ, ਤੇ ਹੁਣ ਵੀ ਜਹਾਜ਼ ਦੇ ਵਿੱਚ, ਪਲੇਨ ਦੇ ਵਿੱਚ ਦਾਰੂ ਪੀਂਦੇ ਰਹੇ ਆ, ਪ੍ਰਾਈਵੇਟ ਜੈਟ ਦੇ ਵਿੱਚ ਤੇ ਚਾਰਟਰਡ ਪਲੇਨ ਦੇ ਵਿੱਚ, ਉੱਥੇ ਇਹਨਾਂ ਨੂੰ ਅਧਿਕਾਰ ਵੀ ਨਹੀਂ ਦਾਰੂ ਪੀਣ ਦਾ, ਫੇਰ ਨਹੀਂ ਹਟੇ। ਸੋ ਇਸ ਤਰੀਕੇ ਦੇ ਉਹਨਾਂ ਨੇ ਦੋਸ਼ ਲਾਏ ਆ। ਸੋ ਵੇਹਨੇ ਕੀ ਬਣਦਾ, ਪਰ ਇੰਨਾ ਜ਼ਰੂਰ ਪਤਾ ਲੱਗਾ ਵੀ ਚੰਡੀਗੜ੍ਹ ਤੋਂ ਆਏ ਸੀਗੇ, ਸੌਰੀ ਚੰਡੀਗੜ੍ਹ ਆਏ ਸੀਗੇ ਦਿੱਲੀ ਤੋਂ ਚਾਰਟਰਡ ਪਲੇਨ ਦੇ ਰਾਹੀਂ ਭਗਵੰਤ ਮਾਨ ਹੋਰੀ। ਉੱਥੇ ਕਹਿੰਦੇ ਵੀ ਭਾਈ ਇਹ ਜਦੋਂ ਉਤਰਨ ਲੱਗੇ ਡਿੱਗ ਪਏ ਤੇ ਫਿਰ ਇਹਨਾਂ ਨੇ ਡਰਿਪ ਵੀ ਲਾਈ ਤੇ ਇਹਨਾਂ ਦੀ ਦਵਾਈ ਬੂਟੀ ਵੀ ਕੀਤੀ ਤੇ ਉਸੇ ਚਾਰਟਰਡ ਪਲੇਨ ਦੇ ਰਾਹੀਂ ਇਹਨਾਂ ਨੂੰ ਦਿੱਲੀ ਲੈ ਗਏ ਵਾਪਸ, ਉੱਥੇ ਅਪੋਲੋ ਦੇ ਵਿੱਚ ਦਾਖਲ ਕਰਵਾਇਆ ਗਿਆ। ਹੁਣ ਜਿਹੜੇ ਦੋਸ਼ ਲੱਗੇ ਆ ਉਹ ਸਹੀ ਨੇ ਜਾਂ ਨਹੀਂ ਸਹੀ, ਇਹ ਬਾਅਦ ਦੀ ਗੱਲ ਆ। ਪਰ ਗੱਲ ਇਹ ਜੀ ਕਿ ਜੋ Punjab ਦੇ ਨਾਲ ਵਾਅਦੇ ਕੀਤੇ, ਜਿਹਨੇ ਵੀ ਵਾਅਦੇ ਕੀਤੇ ਉਹ ਪੂਰੇ ਕੀਤੇ ਜਾਣ। Punjab ਦੇ ਲੋਕਾਂ ਦੀ ਮੰਗ ਇਹ ਆ, ਭਾਵੇਂ ਬੰਦਾ ਕਹਿੰਦਾ ਵੀ ਪੈਗ ਦੋ ਵੱਧ ਲਾਓ ਤੇ ਭਾਵੇਂ ਇੱਕ ਵੀ ਨਾ ਲਾਓ, ਅਗਲੇ ਨੂੰ ਇਹਦੀ ਕੋਈ ਸਮੱਸਿਆ ਨਹੀਂ ਗੀ। ਹੁਣ ਦੇਖੋ ਜਿਹੜੇ ਵਾਅਦੇ ਕੀਤੇ ਆ ਉਹ ਮੇਰੇ ਨਾਲ ਮੇਰੇ ਪੂਰੇ ਹੋਣ, ਤੁਹਾਡੇ ਨਾਲ ਤੁਹਾਡੇ ਪੂਰੇ ਹੋਣ। ਕੋਈ ਪੈਗ ਲਾਵੇ, ਕੋਈ ਫੀਮ ਖਾਵੇ, ਸਾਨੂੰ ਇਸ ਗੱਲ ਦਾ ਕੀ।
ਉਹ ਵੀ ਉਹਦੀ ਸਿਹਤ ਆ, ਉਹ ਜੋ ਮਰਜ਼ੀ ਕਰੇ। ਹਾਂ, ਅਸੀਂ ਕਾਮਨਾ ਕਰਦੇ ਵੀ ਭਾਈ ਕੋਈ ਨਸ਼ਾ ਨਾ ਕਰੇ, ਪਰ ਅਸੀਂ ਉਹਦੇ ਉੱਤੇ ਟਿੱਪਣੀਆਂ ਕਰਨ ਨਾਲੋਂ ਤੇ ਫਿਰ ਅਸੀਂ ਮੁੱਦੇ ਦੇ ਵੱਲ ਖਿਆਲ ਕਰਕੇ ਜ਼ਿਆਦਾ ਵਧੀਆ ਗੱਲ ਆ। ਤੇ ਵੈਸੇ ਬਿਕਰਮ ਮਜੀਠੀਆ ਦੀ ਤੇ ਭਗਵੰਤ ਮਾਨ ਦੀ ਆਪਸ ਦੇ ਵਿੱਚ ਕਿੰਨੀ ਕੁ ਬਣਦੀ ਆਪਾਂ ਜਾਣਦੇ ਹਾਂ। ਸਿਆਸੀ ਸ਼ਰੀਕੇਬਾਜ਼ੀ ਇਸ ਹੱਦ ਤੱਕ ਆ ਵੀ ਭਗਵੰਤ ਮਾਨ ਨੇ ਵੀ ਨਿੱਜੀ ਤੌਰ ਤੇ ਬਹੁਤ ਵਾਰ ਟਕੋਰਾਂ ਕੀਤੀਆਂ, ਕਦੇ ਦਾਦੇ ਦੇ ਉੱਤੇ ਟਕੋਰ, ਕਦੇ ਕੈਪਟਨ ਦੀ ਅਰੂਸਾ ਦੇ ਉੱਤੇ ਟਕੋਰ, ਕਦੇ ਸੁਖਬੀਰ ਦੇ ਕੰਮਾਂ ਤੇ ਟਕੋਰ, ਕਦੇ ਕਿਸੇ ਦੀ ਘੁੱਟਵੀਂ ਪਜਾਮੀ ਤੇ ਟਕੋਰ। ਉਹਨਾਂ ਨੇ ਵੀ ਕਸਰ ਨਹੀਂ ਛੱਡੀ ਤੇ ਜਦੋਂ ਮੌਕਾ ਮਿਲਦਾ ਫਿਰ ਸ਼ਰੀਕ ਵੀ ਨਹੀਂ ਕਸਰ ਛੱਡਦੇ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ, ਉਧਰ ਇੱਕ ਹੋਰ ਹੈਰਾਨ ਕਰਦੀ ਖਬਰ ਸਾਹਮਣੇ ਆਈ ਹੈ Punjab ਪੁਲਿਸ ਨੂੰ ਲੈ ਕੇ। ਟਹਿਣਾ ਸਾਹਿਬ, ਸਮਝ ਹੀ ਨਹੀਂ ਆਉਂਦੀ ਵੀ ਆਖਰਕਾਰ ਹੋਈ ਕੀ ਕੀ ਜਾਂਦਾ Punjab ਦੇ ਵਿੱਚ। ਕਹਿੰਦੇ ਕਿ ਹਾਈ ਕੋਰਟ ਨੇ ਵੀ ਵਾਹਵਾ ਝਾੜ ਪਾਈ ਹੈ Punjab ਪੁਲਿਸ ਨੂੰ, ਪੈਰਾਸੀਟਾਮੋਲ ਦੀਆਂ ਜਿਹੜੀਆਂ ਗੋਲੀਆਂ ਨੇ ਉਹਨਾਂ ਨੂੰ ਨਸ਼ੀਲਾ ਪਦਾਰਥ ਦੱਸ ਦਿੱਤਾ ਜੀ।
ਹਾਂ ਬਿਲਕੁਲ ਜੀ ਬਿਲਕੁਲ, ਇਹ ਬੜੀ ਹੈਰਾਨੀ ਵਾਲੀ ਖਬਰ ਆ ਤੇ ਇਹ ਗੌਰ ਨਾਲ ਸੁਣਨ ਵਾਲੀ ਵੀ ਆ ਵੀ Punjab ਪੁਲਿਸ ਦੀਆਂ ਮਾੜੀਆਂ ਕਰਤੂਤਾਂ, ਗੰਦੀਆਂ ਹਰਕਤਾਂ ਦੇ ਬਾਰੇ ਆਪਾਂ ਜਾਣਦੇ ਤਾਂ ਹੈਗੇ ਹੀ ਆ ਵੀ ਵੱਡੀ ਗਿਣਤੀ ਦੇ ਵਿੱਚ Punjab ਪੁਲਿਸ ਆ ਜਿਹੜੇ ਦੇ ਮੁਲਾਜ਼ਮ ਆ ਜਿਹੜੇ ਉਹ ਧੱਕਾ ਕਿਵੇਂ ਕਰਦੇ ਆ, ਪਰ ਇਹ ਤਾਂ ਨੰਗੇ ਚਿੱਟੇ ਧੱਕੇ ਵਾਲੀ ਗੱਲ ਸਾਹਮਣੇ ਆ ਗਈ ਆ। ਹਾਈ ਕੋਰਟ ਦੇ ਵੱਲੋਂ Punjab ਦੀ ਪੁਲਿਸ ਨੂੰ ਝਾੜ ਪਾਈ ਗਈ ਆ। ਕਪੂਰਥਲਾ ਦੇ ਐਸਐਸਪੀ ਨੂੰ ਅਗਲੀ ਤਰੀਕ ਦੇ ਉੱਤੇ ਹਾਈ ਕੋਰਟ ਨੇ ਨਿੱਜੀ ਤੌਰ ਤੇ ਹਾਜ਼ਰ ਹੋਣ ਲਈ ਕਿਹਾ ਤੇ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਇਹ ਕਰਤੂਤ ਕੀਤੀ ਆ ਉਹਨਾਂ ਦੇ ਉੱਤੇ ਸਖਤ ਕਾਰਵਾਈ ਕਰਨ ਨੂੰ ਕਿਹਾ। ਹੁਣ ਕਰਤੂਤ ਕਿਹੜੀ ਆ? ਲਵਪ੍ਰੀਤ ਸਿੰਘ ਨਾਂ ਦਾ ਇੱਕ ਬੰਦਾ ਜਿਹੜਾ ਕਿ ਪਤਾ ਲੱਗਾ ਜੀ ਕਿ ਜਾ ਰਿਹਾ ਸੀਗਾ ਸੜਕ ਤੇ, ਉਹਨੇ ਇਹ ਗੱਲ ਕਹੀ ਆ ਵੀ ਮੈਂ ਪੁਲਿਸ ਦੀ ਗੱਡੀ ਨੂੰ ਰਾਹ ਨਹੀਂ ਦਿੱਤਾ, ਓਵਰਟੇਕ ਨਹੀਂ ਕਰਨ ਦੀ ਆਗਿਆ ਦਿੱਤੀ, ਜਾਂ ਕਿਤੇ ਭੁੱਲ ਗਿਆ ਜਾਂ ਹੋ ਨਹੀਂ ਸਕੀ ਗੱਡੀ, ਤੇ ਜਿਹਦੇ ਕਰਕੇ ਪੁਲਿਸ ਨੇ ਮੇਰੇ ਉੱਤੇ ਐਨ ਡੀ ਪੀ ਐਸ ਦਾ ਪਰਚਾ ਦਰਜ ਕਰ ਲਿਆ, ਨਸ਼ਿਆਂ ਵਾਲਾ ਪਰਚਾ। ਉਹ ਕਹਿੰਦਾ ਜੀ ਮੇਰੇ ਕੋਲੇ ਨਸ਼ੀਲਾ ਪਦਾਰਥ ਹੈ ਨਹੀਂ ਸੀ, ਪਰ ਮੇਰੀ ਗੱਡੀ, ਮੇਰਾ ਮੋਬਾਈਲ ਸਭ ਕੁਝ ਜ਼ਬਤ ਕਰ ਲਿਆ। ਜਦੋਂ ਤੁਸੀਂ ਜੇ ਕੋਈ ਐਨ ਡੀ ਪੀ ਐਸ ਦਾ ਪਰਚਾ ਦਰਜ ਹੁੰਦਾ ਤੇ ਪੁਲਿਸ ਜਿਹੜਾ ਨਸ਼ੀਲਾ ਪਦਾਰਥ ਫੜਿਆ ਗਿਆ ਹੁੰਦਾ ਉਹਨੂੰ ਫੋਰੈਂਸਿਕ ਲੈਬ ਦੇ ਵਿੱਚ ਭੇਜਿਆ ਜਾਂਦਾ, ਉੱਥੇ ਪਤਾ ਲੱਗਦਾ ਜੀ ਇਹਦੇ 'ਚ ਕਿੰਨੀ ਕੁ ਨਸ਼ੀਲੀ ਚੀਜ਼ ਆ, ਕੀ ਇਹਦੇ 'ਚ ਮਾਤਰਾ ਸੀ, ਕੀ ਇਹਦੇ ਵਿੱਚ ਨਹੀਂ ਸੀ। ਤੇ ਜਦੋਂ ਇਹਨਾਂ ਨਸ਼ੀਲੀਆਂ ਗੋਲੀਆਂ ਦਾ ਉੱਥੇ ਮੁਆਇਨਾ ਕੀਤਾ, ਜਦੋਂ ਉੱਥੇ ਉਹਨਾਂ ਨੇ ਜਾ ਕੇ ਸੈਂਪਲ ਚੈੱਕ ਕੀਤੇ, ਉਹ ਤਾਂ ਪੈਰਾਸੀਟਾਮੋਲ ਦੀਆਂ ਗੋਲੀਆਂ ਨਿਕਲੀਆਂ। ਜਿਹੜੀਆਂ ਪੈਰਾਸੀਟਾਮੋਲ ਦੀਆਂ ਗੋਲੀਆਂ ਸੀ ਬੁਖਾਰ ਤੋਂ ਬਚਣ ਦੇ ਲਈ, ਜ਼ੁਕਾਮ ਤੋਂ, ਖੰਘ ਤੋਂ ਬਚਣ ਦੇ ਲਈ ਇੱਥੇ Bharat ਦੇ ਵਿੱਚ ਲੈਂਦੇ, ਜਿਵੇਂ ਕਿ ਕੈਨੇਡਾ ਅਮਰੀਕਾ ਦੇ ਵਿੱਚ ਐਡਵਿਲ ਲੈਂਦੇ ਆ, ਇਹ ਸਾਡੀ Bharat ਦੀ ਪੈਰਾਸੀਟਾਮੋਲ ਐਡਵਿਲ ਆ ਇੱਕ ਤਰੀਕੇ ਦੀ। ਇਹ ਮੇਰੇ ਕੋਲ ਵੀ ਹੁੰਦੀ ਹੈ, ਤੁਹਾਡੇ ਕੋਲ ਵੀ ਸ਼ਾਇਦ ਹੋਵੇ। ਪਰ ਗੱਲ ਇਹ ਵੀ ਪੁਲਿਸ ਨੇ ਖੁੰਦਕ ਦੇ ਚੱਕਰ ਦੇ ਵਿੱਚ ਉਹਦੀਆਂ ਪੈਰਾਸੀਟਾਮੋਲ ਗੋਲੀਆਂ ਨੂੰ ਨਸ਼ੀਲੀਆਂ ਗੋਲੀਆਂ ਬਣਾ ਕੇ ਤੇ ਉਹਦੇ ਉੱਤੇ ਪਰਚਾ ਦਰਜ ਕਰਤਾ। ਹੁਣ ਅਦਾਲਤ ਨੇ ਇਹ ਗੱਲ ਕਹੀ ਹੈ ਵੀ ਇਸ ਤਰੀਕੇ ਦੇ ਨਾਲ ਤਾਂ ਪੁਲਿਸ ਦੇ ਜਿਹੜੀ ਕਾਰਵਾਈ ਆ ਇਹਦੇ ਕਰਕੇ ਲੋਕਾਂ ਦਾ ਐਨ ਡੀ ਪੀ ਐਸ ਕੇਸਾਂ ਤੋਂ ਭਰੋਸਾ ਹੀ ਉੱਠ ਜਾਊਗਾ, ਤੁਸੀਂ ਤਾਂ ਕਿਸੇ ਬਾਰੇ ਵੀ ਕੁਝ ਕਹਿ ਦਿੰਦੇ ਆ। ਸੋ ਦੁੱਖ ਦੀ ਗੱਲ ਆ, ਬੰਦੇ ਦਾ ਕਿੰਨਾ ਕੀਮਤੀ ਸਮਾਂ, ਬੰਦੇ ਨੂੰ ਮੈਂਟਲ ਟੌਰਚਰ ਕਿੰਨਾ ਕੀਤਾ ਗਿਆ, ਬੰਦੇ ਦੇ ਪੈਸੇ ਕਿੰਨੇ ਬਰਬਾਦ ਹੋਣਗੇ, ਬੰਦੇ ਨੂੰ ਸਮਾਜਿਕ ਤੌਰ ਤੇ ਕਿੰਨੀ ਜ਼ਿੱਲਤ ਦਾ ਸਾਹਮਣਾ ਕਰਨਾ ਪੈਣਾ। ਇਹਦੇ ਲਈ ਤਾਂ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਵੀ ਸਸਪੈਂਡ ਕਰਨਾ ਚਾਹੀਦਾ। ਉਹ ਜਲਦੀ ਤੋਂ ਜਲਦੀ ਸਸਪੈਂਡ ਕੀਤੇ ਜਾਣ, ਇਹਨਾਂ ਲੋਕਾਂ ਨੂੰ ਅਕਲ ਫੇਰ ਆਊਗੀ। ਸੋ ਇਹ ਬਹੁਤ ਦੁੱਖ ਦੀ ਤੇ ਬੜੀ ਹੈਰਾਨੀ ਦੀ ਗੱਲ ਆ ਵੀ ਕਰਤੂਤਾਂ ਕੈਸੀਆਂ ਚੱਲਦੀਆਂ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ, ਉਧਰ ਦੂਸਰੇ ਬੰਨੇ ਆਪਾਂ ਕੱਲ ਵੀ ਖਬਰਾਂ ਦੇ ਵਿੱਚ ਇਸ ਖਬਰ ਦੀ ਸਾਂਝ ਪਾਈ ਸੀ ਕਿ jalandhar ਦੇ ਲਾਗੇ ਇੱਕ ਪਿੰਡ ਹੈ ਜਿੱਥੋਂ ਦੇ ਐਨ ਆਰ I ਦਾ ਕਤਲ ਕਰ ਦਿੱਤਾ ਗਿਆ, ਔਰ ਹੁਣ ਖਬਰ ਆ ਰਹੀ ਹੈ ਕਿ ਫਿਰੌਤੀ ਦੇ ਲਈ ਕੀਤਾ ਗਿਆ ਸੀ N R I Mahinder Singh ਦਾ ਕਤਲ।
ਬਿਲਕੁਲ ਜੀ ਬਿਲਕੁਲ, ਫਿਰੌਤੀ ਵਾਸਤੇ ਕੀਤਾ ਗਿਆ ਸੀਗਾ ਐਨ ਆਰ I Mahinder Singh ਦਾ ਕਤਲ, ਤੇ ਪਿੰਡ ਦੇ ਹੀ ਦੋ ਮੁੰਡੇ ਸੀ, ਕਿਉਂਕਿ ਦੋ ਕਰੋੜ ਰੁਪਈਆ ਮੰਗਦੇ ਸੀ, ਉਹ ਈਜ਼ੀ ਮਨੀ ਚਾਹੁੰਦੇ ਸੀ ਵੀ ਭਾਈ ਸਾਨੂੰ ਛੇਤੀ ਛੇਤੀ ਅਸੀਂ ਅਮੀਰ ਹੋ ਜਾਈਏ। ਦੋ ਕਰੋੜ ਰੁਪਈਏ ਦੀ ਮੰਗ ਕਰਦੇ ਸੀ, ਬਾਅਦ ਚ ਕਹਿੰਦੇ ਚਲੋ ਇੱਕ ਕਰੋੜ ਦੇ ਦਿਓ। ਤੇ ਜਿਹੜਾ ਇਹ ਬਜ਼ੁਰਗ ਆ Mahinder Singh N R I England ਵਾਲਾ, ਕੰਗ ਸਾਬੂ ਪਿੰਡ ਵਾਲਾ, ਤੇ ਇਹਨੇ ਉਹਨਾਂ ਦੋਵਾਂ ਦੇ ਵਿੱਚੋਂ ਇੱਕ ਦੀ ਆਵਾਜ਼ ਪਛਾਣ ਲਈ ਵੀ ਯਾਰ ਤੂੰ ਤਾਂ ਸਾਡੇ ਪਿੰਡ ਵਾਲਾ ਜੀਤੂ ਆ। ਲਓ ਜੀ, ਇਸ ਤੋਂ ਬਾਅਦ ਇਹਨਾਂ ਨੇ ਕਤਲ ਕੀਤਾ ਵੀ ਹੁਣ ਇਹਨੇ ਸਾਡੀ ਆਵਾਜ਼ ਪਛਾਣ ਲਈ ਆ, ਇਹਨੇ ਤਾਂ ਸਾਡੀ ਜਾਣਕਾਰੀ ਪੁਲਿਸ ਕੋਲੇ ਦੇ ਦੇਣੀ ਆ ਤੇ ਸਾਨੂੰ ਪੁਲਿਸ ਗ੍ਰਿਫਤਾਰ ਕਰ ਲੂਗੀ। ਇਸ ਕਰਕੇ ਉਹਨਾਂ ਨੇ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਬਜ਼ੁਰਗ ਜਿਹੜਾ ਅਗਵਾ ਕੀਤਾ ਸੀਗਾ ਤੇ ਉਹਨੂੰ ਭਾਈ ਉਹਦਾ ਕਤਲ ਕਰ ਦਿੱਤਾ ਇਹਨਾਂ ਨੇ। ਸੋ ਹੁਣ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਊਗੀ, ਪੁਲਿਸ ਨੇ ਦੋਵੇਂ ਜਾਣੇ ਗ੍ਰਿਫਤਾਰ ਕਰ ਲਏ ਆ। ਸੋ ਦੁੱਖ ਹੈ ਇਸ ਗੱਲ ਦਾ ਕਿ ਭਾਈ Punjab ਦੇ ਵਿੱਚ ਲਗਾਤਾਰ ਹੀ ਕਿਸੇ ਵੀ ਬੰਦੇ ਨੂੰ ਮਾਰ ਦਿਓ, ਕਿਸੇ ਵੀ ਬੰਦੇ ਨੂੰ ਅਗਵਾ ਕਰ ਲਿਓ, ਕਿਸੇ ਦੇ ਕੋਲੋਂ ਵੀ ਫਿਰੌਤੀ ਮੰਗ ਲਓ। ਲੰਘੇ ਕੱਲ Punjab ਪੁਲਿਸ ਦੇ ਡੀਜੀਪੀ ਗੌਰਵ ਯਾਦਵ ਹੋਰਾਂ ਨੇ ਇੱਕ ਰਿਪੋਰਟ ਪੇਸ਼ ਕੀਤੀ ਆ, ਉਹਨਾਂ ਨੇ ਇਹ ਜਾਣਕਾਰੀ ਹਾਈ ਕੋਰਟ ਦੇ ਵਿੱਚ ਹੀ ਦਿੱਤੀ ਆ। ਇਹਦੇ ਮੁਤਾਬਕ Punjab ਦੇ ਵਿੱਚ ਪਿਛਲੇ ਕੁਝ ਸਾਲਾਂ ਦੇ ਵਿੱਚ ਅਗਵਾ ਦੀਆਂ, ਫਿਰੌਤੀ ਦੀਆਂ, ਧਮਕੀਆਂ ਦੀਆਂ ਜੋ ਵਾਰਦਾਤਾਂ ਦੇ ਵਿੱਚ ਵਾਧਾ ਹੋਇਆ, ਤੇ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਵੀ ਅਸੀਂ ਕਿੰਨੇ ਪਰਚੇ ਦਰਜ ਕੀਤੇ ਆ। ਥੋੜੇ ਕੁ ਸਮੇਂ ਦੇ ਵਿੱਚ ਇਹ ਪਰਚੇ ਤਿੰਨ ਸੌ ਦੇ ਕਰੀਬ ਆ ਜਿਹੜੇ ਦਰਜ ਕੀਤੇ ਗਏ ਆ। ਉਸ ਤੋਂ ਬਾਅਦ ਹੋਰ ਵੀ ਪਰਚੇ ਦਰਜ ਹੋਏ ਆ, ਤੇ ਇਹ ਵੀ ਪਤਾ ਲੱਗਾ ਵੀ ਇਹ Punjab ਦੇ ਵਿੱਚ ludhiana ਪਹਿਲੇ ਨੰਬਰ ਦੇ ਉੱਤੇ ਆ, ਬਾਕੀ ਸਾਰੇ ਜ਼ਿਲ੍ਹੇ ਵਿੱਚ ਹੈਗੇ ਆ ਪਰ ludhiana ਪਹਿਲੇ ਨੰਬਰ ਦੇ ਉੱਤੇ ਆ। ਸੋ ਇਹੋ ਜਿਹੇ ਵੇਰਵੇ ਸਾਹਮਣੇ ਜਦੋਂ ਆਉਂਦੇ ਹੋਣ ਤੇ Punjab ਦੇ ਡੀਜੀਪੀ ਸਾਹਿਬ ਖੁਦ ਇਹ ਗੱਲ ਕਹਿੰਦੇ ਹੋਣ ਕਿ ਭਾਈ Punjab ਦੇ ਵਿੱਚ ਵਾਰਦਾਤਾਂ 'ਚ ਵਾਧਾ ਹੋਇਆ, ਤੇ ਮੇਰਾ ਖਿਆਲ ਆ ਵੀ ਉਸ ਤੋਂ ਬਾਅਦ ਕੁਝ ਹੋਰ ਕਹਿਣ ਨੂੰ ਤਾਂ ਬਾਕੀ ਨਹੀਂ ਬਚਦਾ। ਸੋ Punjab ਦੇ ਵਿੱਚ ਭਾਈ ਬਚਾਅ ਦੇ ਵਿੱਚ ਹੀ ਬਚਾਅ। ਤੇ ਜਿਹੜੇ ਇਹ ਦੋਵੇਂ ਦੋਸ਼ੀ ਆ ਫੜੇ ਕੰਗ ਕੰਗ ਸਾਬੂ ਕੰਗ ਵਾਲੇ, ਉਹ ਕਹਿੰਦੇ ਜੀ ਕਿ ਅਸੀਂ ਤਾਂ ਉਹ ਤਾਂ ਬਜ਼ੁਰਗ ਚੱਕਿਆ ਸੀਗਾ, ਅਗਵਾ ਕੀਤਾ ਸੀ ਵੀ ਉਹਦੇ ਕੋਲੇ ਪੈਸੇ ਕਾਫੀ ਆ, ਉਹ ਵਿਆਜੂ ਵੀ ਪੈਸੇ ਦਿੰਦਾ ਸੀ, ਹੋਰ ਵੀ ਉਹਦੇ ਕੋਲੇ ਕਾਫੀ ਵਸੀਲੇ ਸੀਗੇ ਪੈਸਿਆਂ ਦੇ। ਅਸੀਂ ਸੋਚਿਆ ਵੀ ਚਲੋ ਇਹਨੂੰ ਕੀ ਫਰਕ ਪੈਂਦਾ ਜੇ ਕਰੋੜ ਖੰਡ ਲੈ ਵੀ ਲਵਾਂਗੇ। ਤੇ ਪਰ ਬਜ਼ੁਰਗ ਕਹਿੰਦਾ ਜੀ ਮੇਰੇ ਕੋਲ ਤਾਂ ਲੱਖ ਡੇਢ ਲੱਖ ਰੁਪਈਆ ਹੀ ਆ। ਉਹ ਕਹਿੰਦੇ ਵੀ ਇਸ ਗੱਲ ਕਰਕੇ ਸਾਡੀ ਆਰਗੂਮੈਂਟ ਚੱਲਦੀ ਸੀ, ਉਹਨੇ ਆਵਾਜ਼ ਪਛਾਣ ਲਈ ਤਾਂ ਕਰਕੇ ਕਤਲ ਕਰਤਾ ਜੀ।
ਜੀ ਟਹਿਣਾ ਸਾਹਿਬ, ਮਾਲਵਿੰਦਰ ਮਾਲੀ ਕਹਿੰਦੇ ਉਹਨਾਂ ਦੇ ਹੱਕ ਦੇ ਵਿੱਚ ਹੁਣ ਕਈ ਜਥੇਬੰਦੀਆਂ ਜਿਹੜੀਆਂ ਉਹ ਸਾਹਮਣੇ ਆਈਆਂ ਨੇ।
ਬਿਲਕੁਲ ਜੀ ਬਿਲਕੁਲ, ਗੱਲ ਇਹ ਆ ਕਿ ਮਾਲਵਿੰਦਰ ਮਾਲੀ ਦੇ ਉੱਤੇ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਦੋਸ਼ ਆ, ਪਰ ਮੈਂ ਇਸ ਗੱਲ ਦੇ ਉੱਤੇ ਬਹੁਤ ਹੈਰਾਨ ਆ ਵੀ Punjabi ਤਾਂ ਸਾਰੇ ਬੋਲ ਰਹੇ ਉਹਦੇ ਹੱਕ ਦੇ ਵਿੱਚ, ਤੇ ਨਵਜੋਤ ਸਿੱਧੂ ਕਿਉਂ ਨਹੀਂ ਬੋਲਿਆ ਹਾਲੇ ਤੱਕ? ਨਵਜੋਤ ਸਿੰਘ ਸਿੱਧੂ ਕਿੱਥੇ ਆ? ਕਿਉਂਕਿ ਉਹ ਤਾਂ ਨਵਜੋਤ ਸਿੰਘ ਸਿੱਧੂ ਦਾ ਸਿਆਸੀ ਸਲਾਹਕਾਰ ਰਿਹਾ, ਤੇ ਹੋਰ ਨਵਜੋਤ ਸਿੰਘ ਸਿੱਧੂ ਕਿੱਧਰ ਗਏ? ਇਹ ਤਾਂ ਨਹੀਂ ਵੀ ਕਿਤੇ ਵੀ ਭਾਈ ਨਵਜੋਤ ਸਿੰਘ ਸਿੱਧੂ ਕਿਸੇ ਗੱਲੋਂ ਦੂਰੀ ਬਣਾ ਕੇ ਚੱਲਦੇ ਆ ਜਾਂ ਕੋਈ ਹੋਰ ਕਾਰਨ ਆ, ਪਰ ਮਾਲਵਿੰਦਰ ਮਾਲੀ ਨੇ ਜਿਹੜੇ ਉਹਨਾਂ ਦੇ ਉੱਤੇ ਦੋਸ਼ ਹੈਗਾ ਜੀ ਦੇਵੀ ਦੇਵਤਿਆਂ ਦੇ ਅਪਮਾਨ ਦੇ ਵਿੱਚ ਕਹਿੰਦੇ ਗੱਲ ਕਹੀ, ਹਾਲਾਂਕਿ ਉਹਨਾਂ ਨੇ ਕਿਹਾ ਜੀ ਕਿ ਮੈਂ ਇਦਾਂ ਦੀ ਗੱਲ ਕੋਈ ਕਹੀ ਨਹੀਂ ਗੀ, ਇਹ ਜਾਣਬੁੱਝ ਕੇ ਆ। ਹੈਰਾਨੀ ਇਸ ਗੱਲ ਦੀ ਆ ਵੀ ਪੁਲਿਸ ਦੇ ਵੱਲੋਂ ਹਾਲੇ ਤੱਕ ਪਰਿਵਾਰ ਦੇ ਮੈਂਬਰਾਂ ਨੂੰ ਐਫ ਆਈ ਆਰ the copy ਨਹੀਂ ਦਿੱਤੀ ਗਈ। ਹੈਰਾਨੀ ਇਸ ਗੱਲ ਦੀ ਆ ਪੁਲਿਸ ਨੇ ਕੋਈ ਰਿਮਾਂਡ ਨਹੀਂ ਲਿਆ ਤੇ ਉਹਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਹੁਣ ਭੇਜ ਦਿੱਤਾ ਇੱਕ ਅਕਤੂਬਰ ਤੱਕ ਦੇ ਲਈ ਪਟਿਆਲੇ ਵਾਲੀ ਜੇਲ੍ਹ ਦੇ ਵਿੱਚ। ਇਹ ਤਾਂ ਹਾਲਾਤ ਆ। ਸੋ ਵੇਖਦੇ ਭਾਈ ਇਸ ਮਸਲੇ ਦੇ ਵਿੱਚ ਕੀ ਮੋੜ ਆਉਂਦਾ, ਪਰ ਕਿਸੇ ਵੇਲੇ ਆਪਾਂ ਜਾਣਦੇ ਹਾਂ ਕਿ ਲੱਖੇ ਸਿਧਾਣੇ ਦੀ ਰਿਹਾਈ ਵਾਸਤੇ ਲੋਕ ਇਕੱਠੇ ਹੋਏ ਸੀ। ਹੁਣ ਮੇਰਾ ਖਿਆਲ ਆ ਵੀ ਮਾਲੀ ਹੋਰਾਂ ਦੇ ਵਾਸਤੇ ਵੀ ਇਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਲਾਮਬੰਦ ਕੀਤੀ ਜਾਊਗੀ, ਲਾਮਬੰਦੀ ਕੀਤੀ ਜਾਊਗੀ। ਸੋ ਵੇਹਨੇ ਕੀ ਬਣਦਾ ਇਸ ਮਸਲੇ ਦੇ ਵਿੱਚ, ਪਰ ਇਹ ਆ ਵੀ ਇਸ ਵੇਲੇ ਵੱਡੇ ਪੱਧਰ ਦੇ ਉੱਤੇ ਲੋਕ ਆ ਜਿਹੜੇ ਉਹ ਹੰਭਲਾ ਮਾਰ ਰਹੇ ਆ। ਕਿਸੇ ਜਥੇਬੰਦੀ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਡੀਸੀ ਦਫ਼ਤਰ ਦਾ ਘਿਰਾਓ ਕਰਾਂਗੇ, ਕਿਸੇ ਨੇ ਕਿਹਾ ਜੀ ਕਿਸੇ ਇੰਨੀ ਤਰੀਕ ਨੂੰ ਇਸ ਥਾਂ ਤੇ ਘਿਰਾਓ ਕਰਾਂਗੇ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆ ਰਹੇ ਆ, ਪਰ ਮੰਗ ਇਹ ਆ ਵੀ ਇੱਕ ਤਾਂ ਬਿਨਾਂ ਸ਼ਰਤ ਰਿਹਾਈ ਕੀਤੀ ਜਾਵੇ ਤੇ ਦਰਜ ਕੀਤਾ ਕੇਸ ਰੱਦ ਕੀਤਾ ਜਾਵੇ ਜੀ।
ਜੀ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਅੰਮ੍ਰਿਤਪਾਲ ਸਿੰਘ ਤੇ ਕਲਸੀ ਦੇ ਉੱਪਰ ਜਿਹੜੀ ਐਨਐਸਏ ਲੱਗੀ ਹੈ, ਇਹਦੇ ਖਿਲਾਫ ਸੁਣਵਾਈ ਕਹਿੰਦੇ ਤਿੰਨ ਤਰੀਕ ਨੂੰ ਹੈ।
ਹਾਂ ਬਿਲਕੁਲ ਜੀ, ਲੰਘੇ ਕੱਲ Punjab ਦੀ ਸਰਕਾਰ ਨੇ ਆਪਣੇ ਵੱਲੋਂ ਤਾਂ ਉੱਤਰ ਪੇਸ਼ ਕਰਤਾ, ਪਰ ਹਾਲੇ ਉੱਤਰ ਹੋਰ ਆਉਣੇ ਬਾਕੀ ਆ। ਕੇਂਦਰ ਦੀ ਸਰਕਾਰ ਨੇ ਹਾਲੇ ਉੱਤਰ ਜਿਹੜੇ ਉਹ ਦੇਣੇ ਬਾਕੀ ਆ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਅਗਲੀ ਸੁਣਵਾਈ ਹੁਣ ਤਿੰਨ ਅਕਤੂਬਰ ਤੇ ਪਾਈ ਗਈ ਆ। ਇਹ ਅਸਲ ਦੇ ਵਿੱਚ ਦਲਜੀਤ ਸਿੰਘ ਕਲਸੀ ਜਿਹੜਾ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ, ਅੰਮ੍ਰਿਤਪਾਲ ਸਿੰਘ ਤੇ ਕੁਝ ਹੋਰਨਾਂ ਦੇ ਵੱਲੋਂ, ਤੇ ਇਹ ਪਤਾ ਲੱਗਾ ਜੀ ਕਿ ਇੱਥੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਆ ਵੀ ਸਾਡੀ ਐਨ ਐਸ ਏ ਦੀ ਮਿਆਦ ਕਿਉਂ ਵਧਾਈ ਗਈ ਆ, ਕਿਹੜੇ ਕਾਰਨ ਜਿਹਦੇ ਕਰਕੇ ਸਾਡੀ ਐਨ ਐਸ ਏ ਦੀ ਇਹ ਮਿਆਦ ਵਧਾਈ ਗਈ ਆ। ਸੋ ਇਸ ਮਸਲੇ ਦੇ ਉੱਤੇ ਸੁਣਵਾਈ ਦਾ ਕੰਮ ਹੈਗਾ ਜੀ, ਇਸ ਮਸਲੇ ਤੇ ਸੁਣਵਾਈ ਚੱਲ ਰਹੀ ਆ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਮੋੜ ਆਉਂਦਾ, ਪਰ ਇਹ ਆ ਵੀ ਜਿਨ੍ਹਾਂ ਨੇ ਐਨ ਐਸ ਏ ਲਾਈ ਆ ਉਹਨਾਂ ਨੇ ਉੱਤਰ ਹੁਣ ਕੀ ਦੇਣੇ ਆ, ਕਿਉਂਕਿ Punjab ਦੀ ਸਰਕਾਰ ਨੇ ਉੱਤਰ ਦਿੱਤਾ ਤੇ ਉਹਨਾਂ ਨੇ ਉੱਤਰ ਦੇਣਾ, ਹਾਲੇ ਕੇਂਦਰ ਦੀ ਸਰਕਾਰ ਨੇ, ਡਿਬਰੂਗੜ੍ਹ ਜੇਲ੍ਹ ਪ੍ਰਸ਼ਾਸਨ ਨੇ ਉੱਤਰ ਦੇਣਾ। ਹਾਲੇ ਉਹਨਾਂ ਨੇ ਤਾਂ ਚਲੋ ਇੱਕੋ ਗੱਲ ਕਹਿਣੀ ਵੀ ਜੋ ਲਾਈ ਗਈ ਆ ਸਾਨੂੰ ਤਾਂ ਸਿਰਫ ਜੇਲ੍ਹ ਦਾ ਹੀ ਪਤਾ ਵੀ ਜੇਲ੍ਹ ਦੇ ਵਿੱਚ ਕਿੰਨਾ ਸਮਾਂ ਬੰਦਾ ਰੱਖਣਾ, ਬਾਕੀ ਤਾਂ ਕਾਨੂੰਨ ਦੇ ਮੁਤਾਬਕ ਆ। ਪਰ ਉਹਨਾਂ ਦੇ ਵੱਲੋਂ ਪਟੀਸ਼ਨ ਆ ਜਿਹੜੀ ਪਾਈ ਗਈ ਆ ਵੀ ਸਾਡੀ ਐਨ ਐਸ ਏ ਦੇ ਵਿੱਚ ਮਿਆਦ ਦੇ ਵਿੱਚ ਵਾਧਾ ਕਿਉਂ ਕੀਤਾ ਗਿਆ ਜੀ।
ਜੀ ਟਹਿਣਾ ਸਾਹਿਬ, ਇੱਕ ਬੜੀ ਦੁੱਖ ਭਰੀ ਖਬਰ ਜਿਹੜੀ ਉਹ ਵੀ ਸਾਹਮਣੇ ਆਈ ਹੈ ਜੀ। ਕਹਿੰਦੇ ਇੱਕ ਗੱਦਾ ਫੈਕਟਰੀ ਦੇ ਵਿੱਚ ਅੱਗ ਲੱਗੀ, ਜਿਹਦੇ ਕਰਕੇ ਤਿੰਨ ਲੋਕ ਜਿਉਂਦੇ ਹੀ ਸੜ ਗਏ ਨੇ ਜੀ। ਕਿੱਥੋਂ ਦੀ ਖਬਰ ਹੈ?
ਇਹ ਜੀ ਬਠਿੰਡੇ ਵੱਲੋਂ ਖਬਰ ਆਈ ਹੈ, ਬਠਿੰਡਾ ਡੱਬਵਾਲੀ ਰੋਡ ਦੇ ਉੱਤੋਂ ਇਹ ਖਬਰ ਆਈ ਆ। ਗੱਦਾ ਫੈਕਟਰੀ ਨੂੰ ਇੱਥੇ ਅੱਗ ਲੱਗੀ ਆ ਤੇ ਤਿੰਨ ਨੌਜਵਾਨ ਜਿਉਂਦੇ ਸੜ ਗਏ ਆ।
ਇਹ ਹੈਗੇ ਜੀ ਬਠਿੰਡਾ ਡੱਬਵਾਲੀ ਮੁੱਖ ਰੋਡ ਦੇ ਉੱਤੇ, ਮੇਨ ਰੋਡ ਦੇ ਉੱਤੇ ਪਿੰਡ ਗਹਿਰੀ ਬੁੱਟਰ ਨੇੜੇ ਹੈਰੀਟੇਜ ਇੰਡਸਟਰੀ ਗੱਦਾ ਫੈਕਟਰੀ ਦੇ ਵਿੱਚ ਅਚਾਨਕ ਧਮਾਕੇ ਤੋਂ ਬਾਅਦ ਅੱਗ ਲੱਗ ਗਈ ਹੈ ਤੇ ਪਿੰਡ ਸ਼ੇਰਗੜ੍ਹ ਦੇ ਤਿੰਨ ਨੌਜਵਾਨ ਮਜ਼ਦੂਰ ਜ਼ਿੰਦਾ ਸੜ ਗਏ ਆ। ਇਹ ਉੱਥੇ ਕੰਮ ਕਰਦੇ ਸੀਗੇ ਤੇ ਕੰਮ ਕਰਦੇ ਦਰਜਨ ਦੇ ਕਰੀਬ ਹੋਰ ਮਜ਼ਦੂਰਾਂ ਨੇ ਮਸਾਂ ਭੱਜ ਕੇ ਆਪਣੀ ਜਾਨ ਬਚਾਈ ਹੈ ਤੇ ਜਿਨ੍ਹਾਂ ਦੀ ਮੌਤ ਹੋਈ ਉਹਦੇ ਵਿੱਚ ਨਰਿੰਦਰ ਸਿੰਘ, ਵਿਜੇ ਕੁਮਾਰ ਤੇ ਲਖਵੀਰ ਸਿੰਘ, ਇਹ ਤਿੰਨ ਜਣੇ ਆ ਜਿਨ੍ਹਾਂ ਦੀ ਮੌਤ ਹੋ ਗਈ ਆ। ਸੋ ਇੱਥੇ ਪਤਾ ਲੱਗਾ ਜੀ ਪੈਂਹਠ ਛਿਆਹਠ ਦੇ ਕਰੀਬ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲਿਆ ਕੇ ਅੱਗ ਦੇ ਉੱਤੇ ਮਸਾਂ ਕਾਬੂ ਪਾਇਆ ਗਿਆ। ਅੱਗ ਲੱਗਣ ਦੇ ਕਾਰਨਾਂ ਦਾ ਤਾਂ ਹਾਲੇ ਤੱਕ ਨਹੀਂ ਪਤਾ ਵੀ ਕਾਰਨ ਕਿਹੜੇ-ਕਿਹੜੇ ਹੋਣਗੇ, ਪਰ ਗੱਲ ਇਹ ਵੀ ਘਟਨਾ ਬਹੁਤ ਮੰਦਭਾਗੀ ਵਾਪਰੀ ਆ। ਸ਼ੇਰਗੜ੍ਹ ਪਿੰਡ ਦੇ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਆ। ਬਹੁਤ ਦੁਖਦਾਈ ਖਬਰ ਇਹ ਸਾਹਮਣੇ ਆਈ ਆ ਤੇ ਹੁਣ ਪਤਾ ਨਹੀਂ ਵੀ ਫੈਕਟਰੀ ਨਿਯਮਾਂ ਮੁਤਾਬਕ ਚੱਲਦੀ ਸੀ ਜਾਂ ਨਹੀਂ ਚੱਲਦੀ ਸੀ, ਇਹਨਾਂ ਵਿਚਾਰਿਆਂ ਦੀ ਇੰਸ਼ੋਰੈਂਸ ਹੋਈ ਸੀ ਜਾਂ ਨਹੀਂ ਹੋਈ ਸੀ, ਇਹ ਵੀ ਨਹੀਂ ਪਤਾ। ਸਰਕਾਰ ਨੇ ਜਾਂ ਫੈਕਟਰੀ ਨੇ Punjab ਦੇ ਜਿਹੜੇ ਇਹ ਪੀੜਤ ਪਰਿਵਾਰ ਆ ਇਹਨਾਂ ਦੀ ਕੀ ਮਦਦ ਕਰਨੀ ਇਹ ਵੀ ਨਹੀਂ ਪਤਾ ਗਾ, ਪਰ ਦੁੱਖ ਬਹੁਤ ਹੋਇਆ ਜੀ ਇਸ ਗੱਲ ਦੇ ਉੱਤੇ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ, ਕਿੰਨਾ ਕੁ ਬਦਲ ਗਿਆ?
ਦੇਖੋ, Punjab ਦਾ ਮੌਸਮ ਰਾਤ ਦੇ ਵੇਲੇ ਕਾਫੀ ਬਦਲ ਜਾਂਦਾ, ਉੱਦਾਂ ਮੌਸਮ ਠੀਕ ਹੀ ਆ। ਦਿਨ ਦੇ ਵੇਲੇ ਜੇ ਮੀਂਹ ਪੈ ਵੀ ਜਾਵੇ ਕਿਤੇ ਤਾਂ ਵੀ ਗਰਮੀ ਜਿਹੀ ਆ, ਨਾ ਪਵੇ ਤਾਂ ਵੀ ਗਰਮੀ ਜਿਹੀ ਆ, ਪਰ ਰਾਤ ਦੇ ਵੇਲੇ ਮੌਸਮ ਦੇ ਵਿੱਚ ਕਾਫੀ ਤਬਦੀਲੀ ਆਉਂਦੀ ਹੈ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।